ਬਾਈ ਜੀ, ਇਸ ਬਾਈ ਦਾ ਕਰ ਦਿੱਤਾ ਨੁਕਸਾਨ। ਨੁਕਸਾਨ ਕਿਹਨੇ ਕੀਤਾ, ਦੱਸਾਂਗੇ ਤੁਹਾਨੂੰ ਲਾਸਟ, ਲਾਸਟ ਨਹੀਂ, ਵਿੱਚ ਜੇ ਦੱਸਾਂਗੇ ਤੁਹਾਨੂੰ ਵੀਡੀਓ ਦੇ। Welcome ਕਰਦਾ ਤੁਹਾਡਾ ਆਪਣੇ ਛੋਟੇ ਜਿਹੇ ਬਲੌਗ ਦੇ ਵਿੱਚ। ਤੇ ਬਾਈ ਇੱਧਰ ਇੱਕ ਜਿਹੜਾ ਬੈਠਾ, ਇਹ ਵੀ ਦੁਖੀ ਬੈਠਾ ਬਾਈ ਜੀ। ਇਹ ਦੁਖੀ ਬੈਠਾ ਬਾਰਾਂ ਪ੍ਰੋ ਐਪਲ ਫੋਨ ਤੋਂ, ਕਹਿੰਦਾ ਤੇਰਾਂ ਪ੍ਰੋ ਲੈ ਕੇ ਆਣਾ, ਪੈਸੇ ਪੂਸੇ ਨਾਲ ਚੱਕੀ ਫਿਰਦਾ ਸੀਗਾ। ਤੇ ਰੋਟੀ ਵਾਲਾ ਟਿਫਨ ਵੀ ਪਤੰਦਰ ਨਾਲ ਹੀ ਲੈ ਕੇ ਆ ਗਿਆ, ਕਹਿੰਦਾ ਰੋਟੀ ਰਾਟੀ ਨਹੀਂ ਖਾਣੀ ਆਪਾਂ ਨੇ ਅੱਜ ਘਰੋਂ। ਤੇ ਦੂਜੇ ਨੰਬਰ ਤੇ ਗੱਲ ਕਰੀਏ ਬਾਈ, ਇੱਧਰ ਵੀ ਮਾਮਲਾ ਉਲਝਿਆ ਪਿਆ ਸੀ ਬਾਈ ਜੀ। ਮਾਮਲੇ ਅੱਜ ਤਿੰਨ ਉਲਝੇ ਪਏ ਸੀਗੇ। ਤੇ ਉਲਝੇ ਕੀ ਪਏ ਸੀ ਤੁਹਾਨੂੰ ਦੱਸ ਦਿਆਂ। ਇਹਨੇ ਪਤੰਦਰ ਨੇ ਨਹੀਂ ਕਰਨੀ, ਕਹਿੰਦਾ ਕੋਈ ਮੈਂ ਡਿਪਲੋਮਾ ਨਹੀਂ ਕਰਨਾ, ਕੋਈ ਡਿਗਰੀ ਨਹੀਂ ਕਰਨੀ, ਮੈਂ ਜਾਣਾ ਬਾਹਰੇ। ਇਹ ਲਾਉਂਦੇ ਨਹੀਂ ਕਲਾਸਾਂ ਤੇ ਸਾਰਾ ਸਾਰਾ ਦਿਨ ਰਹਿੰਦੇ ਨੇ college ਤੋਂ ਬਾਹਰ। ਫਿਰ ਕਿਆ ਚੱਲ ਰਿਹਾ ਜੀ, ਹੁਣ ਇਹਦੇ ਘਰਦਿਆਂ ਨੂੰ ਸੱਦਿਆ ਗਿਆ ਤੇ ਉੱਥੇ ਬਾਹਰ ਬਿਠਾ ਕੇ ਗੱਲਬਾਤ ਕਰੀ। ਤੇ ਇੱਧਰ ਫਿਰ ਚਾਰਜਰ ਪਿੱਛੇ ਲੜਾਈ ਹੋ ਰਹੀ ਸੀ, ਇੱਕੀ ਸੌ ਰੁਪਏ ਪਤਾ ਨਹੀਂ ਉੱਨੀ ਸੌ ਰੁਪਏ ਦਾ ਚਾਰਜਰ ਪਿੱਛੇ ਲੜਾਈ ਹੋ ਰਹੀ ਸੀ ਵੀ ਇਹ ਓਰੀਜਨਲ ਚਾਰਜਰ ਆ ਬਾਈ ਜੀ, ਇਹਨੂੰ ਨਾ ਵਰਤੋ, ਇਹ ਇੱਕ ਫੋਨ ਨੂੰ ਹੀ ਲੱਗਦਾ। ਇਹ ਲਾ ਰਹੇ ਸੀ ਬਾਈ ਜੀ ਕਦੇ ਕੋਈ ਕਦੇ ਕੋਈ। ਚਲੋ ਉਹ ਮਾਮਲਾ ਆਪਾਂ ਨੇ ਸੈਟਅਪ ਕੀਤਾ ਕਿੱਦੇ ਨਾ ਕਿਵੇਂ ਕਰਕੇ। ਫਿਰ ਅਸੀਂ ਬਾਹਰ ਦਾ ਮਾਹੌਲ ਦੇਖਿਆ। ਬਾਹਰ ਦੇ ਮਾਹੌਲ ਦੇ ਵਿੱਚ ਬਾਈ ਜੀ ਮੀਂਹ ਮੂੰਹ ਪੈ ਰਹੇ ਸੀਗੇ, ਬਰਸਾਤਾਂ ਹੋ ਰਹੀਆਂ ਸੀ, ਬਰਸਾਤਾਂ ਵੀ ਤੇਰੇ ਨਾਲ ਤੇ ਰਾਤਾਂ ਨਾ, ਉਹ ਸੌਰੀ। ਤੇ ਅਸੀਂ ਫਿਰ ਚੱਕ ਕੇ ਦਿਖਾਈ ਬਾਈ ਜੀ ਡਾਂਗ। ਡਾਂਗ ਕਿਹੜੀ ਸੀ? ਲੋਹੇ ਵਾਲੀ, ਲੋਹੇ ਵਾਲੀ ਰੋਡ ਸੀ ਬਾਈ ਜੀ। ਇਹ ਮਾਰ ਮਾਰ ਗਿੱਟਿਆਂ ਤੇ ਬਾਈ ਵਿੰਗੀ ਕੀਤੀ ਸੀ। ਵਿੰਗੀ ਕਿਹਨੇ ਕੀਤੀ ਸੀ? ਵਿੰਗੀ ਕਿਹਨੇ ਸੀ? ਇਹ ਇਹਨੇ ਇਹਨੇ ਕੀਤੀ ਸੀ ਬਾਈ ਜੀ। ਇਹ ਦੇਖੋ, ਚੈੱਕ ਕਰੋ। ਤੇ ਹੱਥ ਜੋੜ ਕੇ ਦਿਖਾ ਰਹੇ ਨੇ ਬਾਈ ਜੀ, ਮਾਫੀ ਮੰਗ ਰਹੇ ਨੇ, ਅਸੀਂ ਗਿੱਟਿਆਂ ਦੀ ਮਾਰੀ ਸੀ, ਕਹਿੰਦੇ ਸੌਰੀ। ਤੇ ਇੰਨੇ ਨੂੰ ਰੋਟੀਆਂ ਦਾ ਟਾਈਮ ਹੋ ਗਿਆ ਸੀ, ਰੋਟੀਆਂ ਪਾੜਨ ਜਾਣਾ ਸੀ। ਤੇ ਆਪਾਂ ਗਿੱਲੇ ਪਾਣੀ ਦੇ ਵਿੱਚ ਬਾਈ ਜੀ ਬੂਟ ਲੈ ਕੇ ਲੰਘ ਗਏ। ਬਾਈ ਜੀ ਦਿਮਾਗ ਥੋੜ੍ਹਾ ਜਿਹਾ ਘੱਟ ਸੀ ਤੇ ਇਸ ਕਰਕੇ ਫਿਰ ਬੂਟ ਪਾ ਕੇ ਅਸੀਂ ਪਾਣੀ ਵਿੱਚ ਲੰਘ ਗਏ। ਸੌਰੀ, ਜਾਣਾ ਤਾਂ ਆਪਾਂ ਨੇ ਕੱਢ ਕੇ ਸੀ। ਉਹ ਪਾ ਗਏ ਛਿੱਟੇ, ਉਹ ਪਾ ਗਏ ਛਿੱਟੇ, ਦੇਖ। ਚਲੋ ਕੋਈ ਗੱਲ ਨਹੀਂ, ਪਾਣੀ ਓ ਆ। ਤੇ ਫਿਰ ਆਪਾਂ ਰੋਟੀਆਂ ਰਾਟੀ ਖਾਣ ਜਾ ਰਹੇ ਹਾਂ। ਰੋਟੀ ਖਾਣ ਕੀ ਗਏ ਬਾਈ ਜੀ, ਦੇਖੋ ਫਿਰ ਚੈੱਕ ਕਰੋ, ਚੌਲ ਹੀ ਚੌਲ ਹੋਏ ਪਏ ਨੇ, ਕਹਿੰਦੇ ਆਲੂ ਵਾਲੇ ਚੌਲ ਹੋਏ ਪਏ ਨੇ, ਗੰਡੇ ਹੀ ਗੰਡੇ ਕੱਟ ਰੱਖੇ ਨੇ ਕਹਿੰਦੇ ਕੌਲੀਆਂ ਦੇ ਵਿੱਚ, ਕੌਲੀਆਂ ਦੇ ਵਿੱਚ ਕਹਿੰਦੇ ਪਾਸਤੇ ਪਾ ਰੱਖੇ ਨੇ, ਕੌਲੀਆਂ ਦੇ ਵਿੱਚ ਦਾਲਾਂ ਚੱਲ ਰਹੀਆਂ ਤੇ ਡੱਬਿਆਂ ਦੇ ਵਿੱਚ ਅਚਾਰ ਹੀ ਅਚਾਰ ਪਿਆ ਕਹਿੰਦੇ ਬਾਈ ਜੀ। ਰੋਟੀ ਹਜੇ ਪਈ ਸੀ ਸਾਈਡ ਤੇ। ਤੇ ਖਾ ਖੂ ਕੇ ਆਪਾਂ ਨਿਬੇੜ ਕੇ ਕੰਮ ਫੇਰ ਦੁਬਾਰਾ ਦੁਕਾਨਾਂ ਦੁਕੂਨਾਂ ਨੂੰ ਚੱਲ ਪਏ। ਆ ਕੇ ਦੇਖਿਆ ਤਾਂ ਬਾਈ ਜੀ ਇਹਦਾ ਵਿਚਾਰੇ ਦੀ ਡੋਰ ਬੈਲ ਪ੍ਰੋਜੈਕਟ ਲੈ ਕੇ ਆਇਆ ਸੀ ਤੇ ਐਕਸ਼ਨ ਤਾਂ ਇੱਦਾਂ ਮਾਰ ਰਿਹਾ ਮੈਡਲ ਲੈ ਕੇ ਆਇਆ ਹੋਵੇ, ਪਰ ਕਿਆ ਹੋਇਆ ਜੀ, ਇਹ ਕੈਂਸਲ ਹੋ ਗਿਆ ਹੈ ਵਿਚਾਰੇ ਦਾ। ਸਰ ਨੇ ਮਾਰਿਆ ਭਗਾ ਕੇ, ਕਹਿੰਦਾ ਚੱਕ ਕੇ ਲੈ ਜਾ, ਹੋਰ ਕੁਝ ਬਣਾ ਕੇ ਲੈ ਚੱਜ ਦਾ, ਪਸੰਦ ਨਹੀਂ ਆਇਆ। ਤੇ ਫਿਰ ਇਹ ਸਾਈਡ ਹੋ ਕੇ ਸੁਣਨ ਲੱਗ ਗਿਆ ਅਰਜਨ ਢਿੱਲੋਂ ਬਾਈ ਦੇ ਗਾਣੇ। ਅਰਜਨ ਢਿੱਲੋਂ ਲਾ ਕੇ ਸੈਡ Song ਬਾਈ ਜੀ ਬੈਠੇ ਸੀਗੇ। ਤੇ ਅਸੀਂ ਵੀ ਆ ਗਏ ਸੀ ਘਰਾਂ ਨੂੰ। ਤੇ ਘਰਾਂ ਨੂੰ ਆਉਣ ਤੋਂ ਬਾਅਦ ਫਿਰ ਅਸੀਂ ਆ ਗਏ ਕੁਝ ਖਾਣ ਪੀਣ। ਦੇਖੋ ਬਾਈ ਜੀ, ਗਰਮ ਗਾਰਾ ਹੋਇਆ ਪਿਆ, ਗਰਮ ਗਾਰਾ, ਚਿੱਕੜੋ ਚਿੱਕੜੀ ਚੱਲ ਰਿਹਾ ਸੀ ਕੰਮ। ਮੰਡੀਆਂ ਵੀ ਬਹੁਤ ਘੱਟ ਲੱਗ ਰਹੀਆਂ ਸੀ, ਬਹੁਤ ਘੱਟ ਲੋਕ ਆਏ ਸੀ ਕਿਉਂਕਿ ਚਿੱਕੜੋ ਚਿੱਕੜੀ ਚੱਲ ਰਿਹਾ ਸੀ ਕੰਮ। ਮੀਂਹ ਬਰਸਾਤਾਂ ਚੱਲ ਰਹੀਆਂ ਨੇ, ਮੀਂਹ ਬਰਸਾਤਾਂ, ਚਿੱਕੜੋ ਚਿੱਕੜੀ ਹੋਇਆ ਪਿਆ ਸੀ। ਤੇ ਅਸੀਂ ਖੜ੍ਹੇ ਥਾਪਰ ਕੋਲੇ, ਤੇ ਥਾਪਰ ਕੋਲੇ ਦੇਖਿਆ ਇੱਕ ਸਰਕਾਰੀ ਸਕੂਲ।
ਪਿੰਡ ਅਬਲੋਵਾਲ ਸਾਡੇ, ਤੇ ਉੱਥੇ ਲਾ ਰੱਖੀ ਸੀ ਬਾਈ ਨੇ ਇੱਕ ਬਰਗਰ ਤੇ ਸੌਰੀ ਆਪਣੇ ਪੀਜ਼ੇ ਦੀ ਰੇਹੜੀ। ਤੇ ਉੱਥੇ ਅਸੀਂ ਬਾਈ ਜੀ ਜਾ ਕੇ ਦੇਖਿਆ ਤੇ ਬਰਗਰ ਪੀਜ਼ਾ ਬਾਈ ਬਹੁਤ ਹੀ ਸਵਾਦ ਬਣਾਉਂਦਾ। ਤੇ ਚਲੋ ਅਸੀਂ ਬਰਗਰ ਦਾ ਕਹਿਤਾ ਤੇ ਬਰਗਰ ਆ ਗਏ ਬਾਈ ਜੀ, ਤਿਲ ਮਿਲ ਤਿਲ ਲੱਗੇ ਹੋਏ ਨੇ ਉੱਪਰ, ਤਿਲ ਮਿਲ ਤਿਲ ਕੀ ਲੱਗਿਆ ਹੋਇਆ ਦੇਖੋ। ਆਏ ਹਾਏ ਬਾਈ ਜੀ, ਬਰਗਰ ਖਾਂਦੇ ਖਾਂਦੇ ਪੀਜ਼ਾ ਵੀ ਤਿਆਰ ਹੋ ਕੇ ਆ ਗਿਆ ਸੀ। ਤੇ ਅਸੀਂ ਪੀਜ਼ਿਆਂ ਨੂੰ ਦੇਖੋ ਕਿੱਦਾਂ ਪਿੱਛੇ ਬਾਈ ਜੀ ਦੇਖੋ ਮਸਾਲੇ ਮਸੂਲੇ ਲਾ ਰਹੇ ਨੇ, ਨੂਣ ਮਿਰਚ ਮਸਾਲੇ ਛਿੜਕ ਕੇ ਕਹਿੰਦੇ ਕਰਤੇ ਤਿਆਰ, ਚੱਕ ਲੈ ਨੈਪਕੀਨ ਤੇ ਫਾਂਕੜਾ ਪਾੜੀਆਂ ਜਾ ਰਹੀਆਂ ਨੇਗੀਆਂ, ਫਾਂਕੜਾ ਪਾੜ ਪਾੜ ਪੀਜ਼ੇ ਖਾ ਜਾ ਰਹੇ ਨੇ। ਤੇ ਇਹ ਤਾਂ ਫਿਰ ਸਵੇਰੇ ਹੀ ਪਤਾ ਲੱਗੂ ਬਾਈ ਜੀ ਕੀ ਖਾਧਾ ਸੀ ਤੇ ਕੀ ਨਹੀਂ। ਤੇ ਉਹ ਤੋਂ ਬਾਅਦ ਬੜੇ ਹੀ ਲਾਜਵਾਬ ਰਿਵਿਊ ਲਿੱਤੇ ਜਾ ਰਹੇ ਨੇ ਵੀ ਕਿੱਦਾਂ ਲੱਗਿਆ ਪੀਜ਼ਾ। ਤੇ ਇੱਧਰ ਬਾਈ ਜੀ ਦੇਖ ਲਓ, ਫਿਰ ਉਹੀ ਇਹ ਬਾਰ-ਬਾਰ ਦੁੱਖ ਸਾਹਮਣੇ ਆ ਰਿਹਾ ਬਾਈ ਜੀ। ਤੇ ਪੀਜ਼ੇ ਅਸੀਂ ਖਾ ਰਹੇ ਸੀ ਤੇ ਇਹ ਆ ਚੱਕੋ ਪੀਜ਼ਾ ਖਾ ਰਿਹਾ ਚੋਬਰ। ਤੇ ਇੱਕ ਚੀਜ਼ ਹੋਰ ਦਿਖਾਣਾ ਬਾਈ ਜੀ, ਮੈਂ ਦੇਖਿਆ ਕਿ ਪਿੱਛੇ ਚੱਲ ਰਹੀ ਸੀ ਬਹੁਤ ਵੱਡੀ ਡਿਸਕਸ਼ਨ, ਪੇਟੀਆਂ ਮੰਗਾਉਣ ਦੀ ਬਾਈ ਜੀ ਡਿਸਕਸ਼ਨ ਚੱਲ ਰਹੀ ਸੀ। ਕਹਿੰਦੇ ਕੋਈ ਪਾਰਟੀ ਆ ਤੇ ਪੇਟੀਆਂ ਹੀ ਪੇਟੀਆਂ ਹੋਣੀਆਂ ਚਾਹੀਦੀਆਂ ਨੇ। ਫਿਰ ਲਾਸਟ ਤੇ ਆਪਾਂ ਖਾਏ ਮੋਮੋਸ ਸਟੀਮ ਵਾਲੇ, ਉਸ ਤੋਂ ਬਾਅਦ।